ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਖੋਸੇ ਕੋਟਲੇ ਦੇ ਵਿੱਚ। ਖੋਸਾ ਕੋਟਲਾ ਪਿੰਡ ਜ਼ਿਲ੍ਹੇ ਮੋਗੇ ਦਾ ਮਾਣ ਮੱਤਾ ਨਗਰ ਆ ਮਿੱਤਰੋ, ਤੇ ਜਿਸ ਨਗਰ ਦਾ ਕਮੈਂਟਰੀ ਦੀ ਦੁਨੀਆ ਦੇ ਵਿੱਚ, ਕਬੱਡੀ ਦੀ ਦੁਨੀਆ ਦੇ ਵਿੱਚ ਬਾ ਕਮਾਲ ਨਾਮ ਆ, ਬਹੁਤ ਵੱਡਾ ਨਾਮ ਆ ਖੋਸਾ ਕੋਟਲੇ ਦਾ ਅਮਰੀਕ ਕੁੜੇ, ਜਿਹੜਾ ਦੱਸਦਾ ਖਿਡਾਰੀ ਦੀ ਜਨਮ ਤਰੀਕ ਕੁੜੇ। ਉਸ ਖਿਡਾਰੀ ਦੇ, ਉਸ ਨਾਮਵਰ ਇਨਸਾਨ ਦੇ ਪਿੰਡ ਪਹੁੰਚੇ ਹੋਏ ਆ ਮਿੱਤਰੋ। ਅੱਜ ਆਪਾਂ ਪਹੁੰਚੇ ਹੋਏ ਆ ਜਿਸ ਘਰ ਦੇ ਗੁਰਬਚਨ ਸਿੰਘ ਵੀਰ ਬਦਲ ਦਿੰਦਾ ਵਾ ਮੱਝ ਦੇ ਕੇ ਲੋਕਾਂ ਦੀ ਤਕਦੀਰ। ਆਜੋ ਕਰਦੇ ਆਪਾਂ ਪਿੰਡ ਨਾਲ ਗੱਲਬਾਤ, ਕੀ ਇਹਦੀ ਬਦਲਦਾ ਤਕਦੀਰ। ਗੁਰਬਚਨ ਹਾਂ, ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀ ਸਾਰੇ ਭੈਣ ਭਰਾਵਾਂ ਨੂੰ ਜੀ।
ਹੋਰ ਕੀ ਹਾਲ ਈ?
ਵਧੀਆ ਵਧੀਆ, ਤੁਸੀਂ ਦੱਸੋ ਜੀ।
ਸਿਹਤਾਂ ਠੀਕ ਹੀ?
ਵਧੀਆ ਵਧੀਆ, ਤੁਸੀਂ ਦੱਸੋ ਜੀ।
ਅੱਛਾ, ਨਾਮ ਦੱਸ ਸੀ ਗੁਰਬਚਨ ਵੀਰ।
ਨਾਮ ਮੇਰਾ ਗੁਰਬਚਨ ਸਿੰਘ ਹੈ ਜੀ, ਪਿੰਡ ਖੋਸਾ ਕੋਟਲਾ, ਜ਼ਿਲ੍ਹਾ ਮੋਗਾ, ਤਹਿਸੀਲ ਧਰਮਕੋਟ।
ਗੁਰ ਤੇ ਬਚਨ, ਵੀ ਗੁਰੂ ਦੇ ਨਾਂ ਤੇ ਤੇਰਾ ਨਾਮ ਹੈ ਗੁਰ ਤੇ ਬਚਨ, ਵੀ ਬਚਨਬੰਦ ਬੰਦਾ ਤੂੰ ਹਨਾ।
ਹਾਂਜੀ। ਹਾਂਜੀ। ਹਾਂਜੀ।
ਅੱਛਾ, ਇਹਦੇ ਬਾਰੇ ਦੱਸ ਕੀ ਬਚਨ ਦੇ ਨਾਮ ਹੈ ਝੋਟੀ ਦਾ।
ਇਹ ਬਈ ਪਹਿਲੇ ਸੂਏ ਝੋਟੀ ਹੈ, ਨੀਲੀ ਰਾਵੀ ਦੀ ਆਪ ਆ, ਮਗਰ ਕਾਲੀ ਕੱਟੀ ਆ ਗਈ ਇਹਦੇ।
ਠੀਕ ਆ। ਕਿੰਨੇ ਦਿਨ ਹੋ ਗਏ ਸੂਈ ਨੂੰ?
ਹਾਂਜੀ। ਸੂਈ ਨੂੰ ਬਾਈ ਇਹ ਚੌਥਾ ਦਿਨ ਹੀ ਇਹਨੂੰ।
ਚੌਥਾ ਦਿਨ ਹੈ।
ਹਾਂਜੀ।
ਚੋਣ ਚਾਣ ਕਿਵੇਂ ਲੱਗਾ?
ਚੋਣ ਚਾਣ ਓਕੇ ਜੀ ਚੁਆਈ ਦੀ।
ਠੀਕ ਹੈ, ਸੀਲ ਹੈ।
ਹਾਂਜੀ, ਸੀਲ ਹੈ ਜੀ।
ਠੀਕ ਹੈ ਵੀਰੇ, ਤੇ ਕਿੰਨੇ ਦੇ ਦੁੱਧ ਤੇ ਇਸ ਟਾਈਮ ਚੱਲਦੀ ਆ?
ਦੁੱਧ ਬਾਈ ਕਿਉਂ ਉਹਨੂੰ ਜਿੰਨਾ ਮਰਜ਼ੀ ਘੋਲੋ, 10 ਕਿਲੋ ਦੁੱਧ ਸਹੀ ਹੈ ਜੀ ਇਹ।
ਮੈਂ ਕੰਡੇ ਥੱਲੇ ਹੈ।
ਹਾਂਜੀ।
ਠੀਕ ਹੈ ਬਾਈ, ਚੋਣ ਵਾਲੀ ਤਾਂ ਡੱਕੀ ਹੋਈ ਆਪਣੀ ਹੈ ਨਾ ਬਾਈ, ਉਸ ਹਿਸਾਬ ਤੇ ਜੱਜਮੈਂਟ ਕਰਨ ਅਗਲੇ ਲੇਵੇ ਦੇ, ਐਵੇਂ ਕਹਿ ਦੇ ਖੜ ਲਾ ਕੇ ਪਾਦੀ ਹੈ ਨਾ ਬਾਈ ਸੁਬਾ।
ਹਾਂਜੀ। ਹਾਂਜੀ।
ਅੱਛਾ, ਰੇਟ ਬਾਈ?
ਰੇਟ ਬਾਈ 1.20 ਕਰਦੇ ਜੀ।
ਘਾਟੇ ਬਾਟੇ 68 ਡੱਪਾ
1.15 ਦੇ ਦਾਂਗੇ ਜੀ।
ਮਾਣ ਜਮਾਂ, ਜਿਵੇਂ ਕਹਿ ਦਿੰਦੇ ਹੁੰਦੇ ਬਾਲਟੀ ਭਰ ਕੇ ਉਣੀ ਤੋਂ ਉਣੀ ਤੋਂ ਉਣੀ ਤੋਂ ਫਿਰ ਉਣੀ ਉਣੀ ਤੋਂ ਉਣੀ, ਦੱਸ ਕਿੰਨੀ ਗੱਲ।
ਜੈ ਹੀ ਦੱਸਿਆ ਵੀ ਦੁੱਧ ਦੇ ਹਿਸਾਬ ਨਾਲ, ਝੋਟੀ ਦੇ ਹਿਸਾਬ ਨਾਲ।
ਹਾਂ ਨਾ ਨਾ ਗੁਰਬਚਨ, ਹਾਂ ਨਾ, ਗਰਮੀ ਬਹੁਤ ਆ, ਟੈਂਪਰੇਚਰ 45 ਦੇ।
2000 ਹੋਰ ਛੱਡ ਦਾਂਗੇ ਯਾਰ, 1.13 ਦੀ ਦੇ ਦਾਂਗੇ।
ਕਿੰਨਾ ਛੱਡਦੇ ਆ? ਮੈਂ ਇੱਕ 10 ਦੀ ਵਿੱਚ ਨੂੰ ਫਿਰਦਾ ਇੱਥੇ ਤਾਂ ਮਨ ਪਾਦਾ ਇੱਕ 5 ਦਾ ਵਟਿਆ ਜਾਵੇ ਹਨਾ। ਕੱਢੀਗਾ ਬਾਹਰ ਮੜੀ, ਕੀ ਕਹਿੰਦੀ ਆ, ਤੋਰ ਕੇ ਵੇਖਾਂ ਤੈਨੂੰ। ਸਾਇਜ਼ ਤਾਂ ਦਰਮਿਆਨ ਨਹੀਂ ਝੋਟੀ ਦਾ। ਦੰਦੋਂ ਕਿਵੇਂ ਆ?
ਦੰਦ ਵੀ ਐਵੇਂ ਆਪਾਂ ਕਹਿ ਦਈਏ ਵੇਖੇ ਨਹੀਂ, ਐਵੇਂ ਮੈਂ ਕਹਿੰਦਾ ਦੋਂਦੀ ਚੌਗੀ, ਅਗਲਾ ਇੱਥੇ ਆ ਕੇ ਪੱਟ ਲਵੇ ਹਨਾ। ਦੰਦ ਵੀ ਵੇਖੇ ਨਹੀਂ।
ਲੇਵੇ ਲੂਵੇ ਲੋ ਬੜੀ ਖਰੀ ਖਰੀ ਹੈ ਨਾ।
ਬਈ ਝੋਟੀ ਦੁੱਧੋਂ ਖਰੀ ਆ,
ਲੇਵਾ ਹੀ ਬਹੁਤ ਚੰਗਾ, ਲਿਬਾਸ ਚੰਗਾ ਕਰਮ ਵਾਲੀ ਦਾ, ਸਿੰਘ ਸੁੰਗ ਸੋਹਣਾ ਹਨਾ।
ਜਿਹੜੀ ਕਹਿੰਦੇ ਹੁੰਦੇ 4 ਦਿਨਾਂ ਦੀ ਸੂਈ 10 ਕਿਲੋ ਦੇਈ ਜਾਂਦੀ ਨਾ, ਤੇ ਜਿੱਦੇ ਕਹਿੰਦੇ ਹੁੰਦੇ ਆ ਅੰਦਰੋਂ ਗੰਦ ਤੁਰ ਪਿਆ ਤੇ ਦੁੱਧ ਨੂੰ ਪਤਾ ਹੀ ਨਹੀਂ ਕਿੱਧਰ ਮੂੰਹ ਕਰਨਾ ਵਾ।
ਸੋਹਣੀ ਸੁਨੱਖੀ ਆ ਝੋਟੀ ਹਨਾ ਲਾਕੇ।
ਸੋਹਣੀ ਸੁਨੱਖੀ ਬਈ।
ਕੱਟਾ ਮਗਰ ਕੇ ਕੱਟੀ ਬਈ?
ਕੱਟੀ ਆ ਬਈ ਮਗਰ।
ਮਗਰ ਕੱਟੀ ਆ ਗਈ ਹੈ। ਅੱਛਾ, ਧਾਰਾ ਮਾਰਾ ਲੂਗੀ ਬਈ?
ਹਾਂ ਹਾਂ ਬਈ, ਕੋਈ ਰੌਲਾ ਹੀ ਨਹੀਂ।
ਚਲੋ ਵਿਊਜ਼ ਕਰ ਬਾਕੀ ਮਰਾਈਏ ਧਾਰਾਂ ਥੱਲੇ ਛੱਡ। ਲੈ ਵੀ ਮਿੱਤਰੋ, ਬੱਚਾ ਲਾਦਾ ਨਾ ਮਾਰੀ ਧਾਰਾਂ ਕਰਾ ਗੁਰਬਚਨ ਜਾਂ ਕੀ ਕਹਿੰਦੀ ਐ ਚਵਾਈ ਜਾਂਦੀ ਜਾਂਦੀ ਗੁਆਂਢੀਆਂ ਦੀ ਕੰਧ ਤੋਂ ਪਾਰ ਕੇ ਨਹੀਂ ਧਾਰ ਧਾਰ ਗੁਆਂਢੀਆਂ ਦੀ ਕੰਧ ਤੋਂ ਪਾਰ ਗਈ ਤਾਂ ਸਮਝ ਲਾ ਦੁੱਧੋਂ ਖਰੀ ਆ, ਤੇ ਜੇ ਰਹਿ ਗਈ ਉਹਨਾਂ ਫੇਰ ਗੱਲ ਵੱਖਰੀ ਆ।
ਧਾਰ ਦਾ ਤੂੰ ਗੱਲ ਕਰ, ਆਪਾਂ ਪਾਕਿਸਤਾਨ ਵੀ ਟਪਾ ਦਾਂਗੇ।
ਨਹੀਂ, ਤੂੰ ਰਹਿਣ ਦੇ, ਮੇਰੇ ਜੁੱਤੀਆਂ ਨੂੰ ਨਾ ਪਵਾ ਦੀ। ਚੱਲ
ਉਹ ਭੈਣ
ਨਹੀਂ ਠੀਕ ਆ ਯਾਰ,
ਚੁਆਈ ਚੂਈ ਦਾ ਬਈ ਓਕੇ ਆ ਯਾਰ।
ਦੂਜੀਆਂ ਦੀ ਮਾਂ ਛੱਡ ਦੇ। ਬਸ ਠੀਕ ਆ, ਓਕੇ। ਜਾਓ, ਨੰਬਰ ਕਿੰਨਾ ਗੁਰਬਚਨ ਬਾਈ?
ਨੰਬਰ ਵੀਰੇ 7889258862।
ਇੱਕ ਵਾਰੀ ਹੋਰ ਆਉਣ।
7889258862।
ਠੀਕ ਹੈ, ਇਸ ਨੰਬਰ ਤੇ ਕਰ ਲਓ ਵੀਰੇ ਨਾਲ ਗੱਲ ਤੇ ਬਾਅਦ ਪਿੰਡ ਖੋਸਾ ਕੋਟਲਾ, ਜ਼ਿਲ੍ਹਾ ਮੋਗਾ।